ਸਤਿ ਸ਼੍ਰੀ ਅਕਾਲ ਜੀ। ਹੋਪ ਸੋ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਆਪਾਂ ਪੰਜਾਬੀ ਮਾਸਟਰ ਕੇਡਰ ਤੇ ਪੰਜਾਬੀ ਪੇਪਰ ਏ ਨਾਲ ਰਿਲੇਟਡ ਜਿਹੜੇ ਇੰਪੋਰਟੈਂਟ ਟੌਪਿਕਸ ਕਰ ਰਹੇ ਸੀਗੇ, ਤੇ ਅੱਜ ਦਾ ਜਿਹੜਾ ਆਪਣਾ ਟੌਪਿਕ ਹੈਗਾ ਜੀ, ਉਹ ਹੈਗਾ ਅੰਮ੍ਰਿਤਾ ਪ੍ਰੀਤਮ, ਠੀਕ ਹੈ, ਜਿਹੜੇ ਕਿ ਆਧੁਨਿਕ ਕਵੀਆਂ ਦੀ ਲਿਸਟ ਵਿੱਚ ਆਉਂਦੇ ਆ, ਠੀਕ ਹੈ। ਅੱਜ ਆਪਾਂ ਅੰਮ੍ਰਿਤਾ ਪ੍ਰੀਤਮ ਬਾਰੇ ਪੜਾਂਗੇ, ਠੀਕ ਹੈ। ਜਿੰਨੇ ਵੀ ਇੰਪੋਰਟੈਂਟ ਪੁਆਇੰਟਸ ਇਹਨਾਂ ਨਾਲ ਰਿਲੇਟਡ ਨੇ, ਉਹ ਆਪਾਂ ਸਾਰੇ ਇਸ ਵੀਡੀਓ ਵਿੱਚ ਕਵਰ ਕਰਾਂਗੇ, ਠੀਕ ਹੈ ਜੀ। ਤਾਂ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਤਾਂ ਸਟਾਰਟ ਕਰਦੇ ਹਾਂ ਆਪਾਂ। ਅੰਮ੍ਰਿਤਾ ਪ੍ਰੀਤਮ ਦਾ ਜਨਮ ਹੁੰਦਾ ਜੀ ਇਕੱਤੀ ਅਗਸਤ ਉੱਨੀ ਸੌ ਉੱਨੀ ਈਸਵੀ ਨੂੰ, ਠੀਕ ਹੈ। ਹੁੰਦਾ ਕਿੱਥੇ ਹੈਗਾ? ਗੁਜਰਾਂਵਾਲਾ, ਠੀਕ ਹੈ। ਗੁਜਰਾਂਵਾਲਾ ਹੁਣ ਕਿੱਥੇ? ਇਹ ਪਾਕਿਸਤਾਨ ਵਿੱਚ ਹੈ, ਠੀਕ ਹੈ। ਅੰਮ੍ਰਿਤਾ ਪ੍ਰੀਤਮ ਦੇ ਪਿਤਾ ਦਾ ਨਾਂ ਸੀਗਾ ਕਰਤਾਰ ਸਿੰਘ ਹਿਤਕਰੀ, ਇਹਨਾਂ ਦੇ ਮਾਤਾ ਦਾ ਨਾਂ ਸੀਗਾ ਰਾਜ ਕੌਰ। ਤੇ ਅੰਮ੍ਰਿਤਾ ਪ੍ਰੀਤਮ ਦੀ ਜਿਹੜੀ ਡੈਥ ਹੁੰਦੀ ਹੈ ਜੀ, ਇਹ ਹੋਈ ਸੀਗੀ ਇਕੱਤੀ ਅਕਤੂਬਰ ਦੋ ਹਜ਼ਾਰ ਪੰਜ ਨੂੰ, ਠੀਕ ਹੈ। ਇਹ ਦੋਨੋਂ ਡੇਟਸ ਤੁਹਾਨੂੰ ਯਾਦ ਕਰਨੀਆਂ ਪੈਣਗੀਆਂ, ਐਗਜ਼ਾਮ ਵਿੱਚ ਕਾਫੀ ਵਾਰ ਇਹਨਾਂ ਨਾਲ ਰਿਲੇਟਡ ਕੁਐਸਚਨ ਜਿਹੜੇ ਪੁੱਛੇ ਜਾ ਚੁੱਕੇ ਆ, ਠੀਕ ਹੈ। ਇਹਨਾਂ ਦੀ ਜਿਹੜੀ ਮੈਰਿਜ ਹੋਈ ਸੀਗੀ, ਉਹ ਹੋਈ ਸੀ ਇੱਕ ਦਸੰਬਰ ਉੱਨੀ ਸੌ ਛੱਤੀ ਨੂੰ, ਠੀਕ ਹੈ। ਤੇ ਇਹਨਾਂ ਦੇ ਪਤੀ ਦਾ ਨਾਂ ਸੀਗਾ ਜੀ ਪ੍ਰੀਤਮ ਸਿੰਘ ਕਵਾਤੜਾ, ਠੀਕ ਹੈ। ਇਹਨਾਂ ਦਾ ਇੱਕ ਬੇਟਾ ਸੀਗਾ ਨਵਰਾਜ ਤੇ ਇੱਕ ਬੇਟੀ ਸੀਗੀ ਕੰਦਲਾ, ਠੀਕ ਹੈ। ਕਈ ਬੁੱਕਸ ਵਿੱਚ ਐਵੇਂ ਲਿਖਿਆ ਹੁੰਦਾ ਕਿ ਇਹ ਜਿਹੜੀ ਇਹਨਾਂ ਦੀ ਬੇਟੀ ਸੀਗੀ, ਇਹ ਇਹਨਾਂ ਦੀ ਗੋਦ ਲਈ ਹੋਈ ਬੇਟੀ ਸੀਗੀ, ਠੀਕ ਹੈ। ਜਦੋਂ ਦੇਸ਼ ਦੀ ਵੰਡ ਹੋਈ ਹੈ, ਉਸ ਤੋਂ ਬਾਅਦ ਜਿਹੜੇ ਅੰਮ੍ਰਿਤਾ ਪ੍ਰੀਤਮ ਸੀਗੇ, ਇਹ ਲਾਹੌਰ ਤੋਂ ਦੇਹਰਾਦੂਨ ਆ ਗਏ ਸੀ ਤੇ ਦੇਹਰਾਦੂਨ ਤੋਂ ਉਸ ਤੋਂ ਬਾਅਦ ਇਹ ਦਿੱਲੀ ਆ ਕੇ ਵਸ ਗਏ ਸੀ, ਠੀਕ ਹੈ। ਅੰਮ੍ਰਿਤਾ ਪ੍ਰੀਤਮ ਦਾ ਜਿਹੜਾ ਬਚਪਨ ਦਾ ਨਾਮ ਸੀਗਾ ਜੀ, ਅੰਮ੍ਰਿਤ ਕੌਰ ਸੀਗਾ। ਉੱਨੀ ਸੌ ਬੱਤੀ ਵਿੱਚ ਅੰਮ੍ਰਿਤਾ ਪ੍ਰੀਤਮ ਜੀ ਨੇ ਅੱਠਵੀਂ ਅਤੇ ਵਿਦਵਾਨੀ ਪਾਸ ਕੀਤੀ ਸੀ, ਠੀਕ ਹੈ। ਅੱਠਵੀਂ ਦੀ ਜਿਹੜੀ ਸਟੱਡੀ ਹੈ, ਇਹਨਾਂ ਨੇ ਉੱਨੀ ਸੌ ਬੱਤੀ ਈਸਵੀ ਵਿੱਚ ਪਾਸ ਕੀਤੀ ਸੀ। ਉਸ ਤੋਂ ਬਾਅਦ ਇਹਨਾਂ ਨੇ ਟੈਂਥ ਕੀਤੀ। ਟੈਂਥ ਇਹਨਾਂ ਨੇ ਕੀਤੀ ਸੀ ਪੰਜਾਬ ਯੂਨੀਵਰਸਿਟੀ ਲਾਹੌਰ ਤੋਂ, ਠੀਕ ਹੈ ਜੀ। ਅੰਮ੍ਰਿਤਾ ਪ੍ਰੀਤਮ ਜੀ ਪੰਜਾਬੀ ਦੇ ਪਹਿਲੇ ਕਵਿੱਤਰੀ ਸਨ, ਠੀਕ ਹੈ। ਪੰਜਾਬੀ ਦੀ ਪਹਿਲੀ ਕਵਿੱਤਰੀ ਕੌਣ ਹੈ? ਅੰਮ੍ਰਿਤਾ ਪ੍ਰੀਤਮ ਜੀ, ਠੀਕ ਹੈ। ਤੇ ਇੰਪੋਰਟੈਂਟ ਫੈਕਟਸ ਦੇਖ ਲੈਂਦੇ ਹਾਂ। ਜਿਹੜੀ ਰਸੀਦੀ ਟਿਕਟ ਹੈਗੀ ਆ ਰਚਨਾ ਇਹਨਾਂ ਦੀ, ਇਹ ਇਹਨਾਂ ਦੀ ਅੰਮ੍ਰਿਤਾ ਪ੍ਰੀਤਮ ਦੀ ਸਵੈ ਜੀਵਨੀ ਹੈ, ਠੀਕ ਹੈ। ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਜੀ ਇਹ। ਅੰਮ੍ਰਿਤਾ ਪ੍ਰੀਤਮ ਦੀ ਸਵੈ ਜੀਵਨੀ ਦਾ ਕੀ ਨਾਮ ਹੈ? ਰਸੀਦੀ ਟਿਕਟ, ਠੀਕ ਹੈ। ਉੱਨੀ ਸੌ ਛਪੰਜਾ ਈਸਵੀ ਵਿੱਚ ਸੁਨੇਹੜੇ ਕਾਵਿ ਸੰਗ੍ਰਹਿ ਲਈ ਅੰਮ੍ਰਿਤਾ ਪ੍ਰੀਤਮ ਨੂੰ ਭਾਰਤੀ ਸਾਹਿਤ ਅਕਾਦਮੀ ਨੇ ਅਵਾਰਡ ਦਿੱਤਾ ਸੀ, ਠੀਕ ਹੈ। ਤੇ ਉੱਨੀ ਸੌ ਬਿਆਸੀ ਵਿੱਚ ਕਾਗਜ਼ ਅਤੇ ਕੈਨਵਸ ਲਈ ਇਹਨਾਂ ਨੂੰ ਗਿਆਨਪੀਠ ਪੁਰਸਕਾਰ ਮਿਲਿਆ, ਠੀਕ ਹੈ। ਜਿਹੜੇ ਇਹ ਕਾਗਜ਼ ਅਤੇ ਕੈਨਵਸ ਆ ਨਾ, ਇਹ ਉੱਨੀ ਸੌ ਸੱਤਰ ਵਿੱਚ ਪ੍ਰਕਾਸ਼ਿਤ ਹੋਈ ਸੀ ਇਹ ਰਚਨਾ, ਠੀਕ ਹੈ। ਤੇ ਇਹ ਇਹਦੇ ਦੋ ਭਾਗ ਹੈਗੇ, ਠੀਕ ਹੈ। ਪਹਿਲਾ ਭਾਗ ਤਾਂ ਹੈਗਾ ਕਾਗਜ਼ ਤੇ ਕੈਨਵਸ ਤੋਂ ਪਹਿਲਾਂ, ਤੇ ਸੈਕੰਡ ਜਿਹੜਾ ਪਾਰਟ ਹੈਗਾ ਉਹ ਹੈਗਾ ਕਾਗਜ਼ ਤੇ ਕੈਨਵਸ, ਠੀਕ ਹੈ। ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਜਿਹੜੇ ਫੈਕਟ ਹੈਗੇ ਆ।
ਪ੍ਰਿੰਸੀਪਲ ਤੇਜਾ ਸਿੰਘ ਨੇ ਅੰਮ੍ਰਿਤਾ ਪ੍ਰੀਤਮ ਨੂੰ ਪੰਜਾਬ ਦੀ ਆਵਾਜ਼ ਕਿਹਾ। ਪੰਜਾਬ ਦੀ ਆਵਾਜ਼ ਅੰਮ੍ਰਿਤਾ ਪ੍ਰੀਤਮ ਨੂੰ ਕਿਸ ਨੇ ਕਿਹਾ? ਤਾਂ ਪ੍ਰਿੰਸੀਪਲ ਤੇਜਾ ਸਿੰਘ ਨੇ ਕਿਹਾ। ਉੱਨੀ ਸੌ ਛਿਆਹਠ ਵਿੱਚ ਅੰਮ੍ਰਿਤਾ ਪ੍ਰੀਤਮ ਦੁਆਰਾ ਲਿਖਤ ਨਾਗਮਣੀ ਜਿਹੜਾ ਮਾਸਿਕ ਪੱਤਰ ਸ਼ੁਰੂ ਹੋਇਆ ਸੀ, ਠੀਕ ਹੈ। ਮਾਸਿਕ ਪੱਤਰ ਜਿਹੜਾ ਅੰਮ੍ਰਿਤਾ ਪ੍ਰੀਤਮ ਦੁਆਰਾ ਲਿਖਿਆ ਗਿਆ ਸੀ ਨਾਗਮਣੀ, ਇਹ ਉੱਨੀ ਸੌ ਛਿਆਹਠ ਵਿੱਚ ਸ਼ੁਰੂ ਹੋਇਆ ਸੀ। ਅੰਮ੍ਰਿਤਾ ਪ੍ਰੀਤਮ ਨੂੰ ਕਵਿਤਾ ਲਿਖਣ ਦੀ ਜਿਹੜੀ ਲਗਨ ਹੈ, ਇਹ ਆਪਣੇ ਪਿਤਾ ਤੋਂ ਪ੍ਰਾਪਤ ਹੋਈ ਸੀ, ਠੀਕ ਹੈ। ਇਹ ਕੁਐਸਚਨ ਵੀ ਕਾਫੀ ਵਾਰ ਆ ਚੁੱਕਾ ਕਿ ਇਹਨਾਂ ਨੂੰ ਕਵਿਤਾ ਲਿਖਣ ਦੀ ਜਿਹੜੀ ਲਗਨ ਆ ਕਿੱਥੋਂ ਪ੍ਰਾਪਤ ਹੋਈ ਸੀ, ਤਾਂ ਇਹ ਇਹਨਾਂ ਨੂੰ ਆਪਣੇ ਪਿਤਾ ਤੋਂ ਹੀ ਪ੍ਰਾਪਤ ਹੋਈ ਸੀ। ਆਕਾਸ਼ਵਾਣੀ ਅਤੇ ਆਲ ਇੰਡੀਆ ਵਿੱਚ ਜਿਹੜੇ ਇਹ ਅੰਮ੍ਰਿਤਾ ਪ੍ਰੀਤਮ ਸੀਗੇ, ਇਹਨਾਂ ਨੇ ਰੇਡੀਓ ਅਨਾਉਂਸਮੈਂਟ ਤੇ ਸਕ੍ਰਿਪਟ ਰਾਈਟਰ ਦੀ ਨੌਕਰੀ ਕੀਤੀ ਸੀ। ਅੰਮ੍ਰਿਤਾ ਪ੍ਰੀਤਮ ਦੁਆਰਾ ਸਭ ਤੋਂ ਪਹਿਲਾਂ ਜਿਹੜਾ ਕਾਵਿ ਸੰਗ੍ਰਹਿ ਲਿਖਿਆ ਗਿਆ ਸੀ, ਇਹ ਠੰਡੀਆਂ ਕਿਰਨਾਂ ਪ੍ਰਕਾਸ਼ਿਤ ਕਰਵਾਇਆ ਗਿਆ ਸੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਪ੍ਰਕਾਸ਼ਿਤ ਹੋਣ ਵਾਲਾ ਜਿਹੜਾ ਕਾਵਿ ਸੰਗ੍ਰਹਿ ਹੈ ਅੰਮ੍ਰਿਤਾ ਪ੍ਰੀਤਮ ਦਾ, ਉਹ ਹੈਗਾ ਜੀ ਠੰਡੀਆਂ ਕਿਰਨਾਂ। ਬਹੁਤ ਜ਼ਿਆਦਾ ਇੰਪੋਰਟੈਂਟ ਹੈ ਇਹ ਵਾਲਾ ਪੁਆਇੰਟ। ਉੱਨੀ ਸੌ ਛਿਆਸੀ ਵਿੱਚ ਅੰਮ੍ਰਿਤਾ ਪ੍ਰੀਤਮ ਨੂੰ ਰਾਜ ਸਭਾ ਦਾ ਮੈਂਬਰ ਨਾਮਜ਼ਦ ਕੀਤਾ ਗਿਆ ਸੀ। ਉੱਨੀ ਸੌ ਉਣਹੱਤਰ ਵਿੱਚ ਭਾਰਤ ਸਰਕਾਰ ਵੱਲੋਂ ਪਦਮ ਸ਼੍ਰੀ ਸਨਮਾਨ ਨਾਲ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਦੋ ਹਜ਼ਾਰ ਪੰਜ ਵਿੱਚ ਅੰਮ੍ਰਿਤਾ ਪ੍ਰੀਤਮ ਨੂੰ ਪਦਮ ਵਿਭੂਸ਼ਣ ਨਾਲ ਸਨਮਾਨਿਤ ਕੀਤਾ ਗਿਆ, ਠੀਕ ਹੈ। ਇਹ ਤਾਂ ਇੰਪੋਰਟੈਂਟ ਫੈਕਟ ਸੀਗੇ, ਠੀਕ ਹੈ। ਹੁਣ ਆਪਾਂ ਇਹਨਾਂ ਦੇ ਪ੍ਰਮੁੱਖ ਨਾਵਲਾਂ ਬਾਰੇ ਗੱਲ ਕਰ ਲੈਂਦੇ ਹਾਂ। ਜਿਹੜੇ ਅੰਮ੍ਰਿਤਾ ਪ੍ਰੀਤਮ ਜੀ ਹੈਗੇ ਆ, ਇਹਨਾਂ ਦੇ ਪ੍ਰਸਿੱਧ ਨਾਵਲ ਕਿਹੜੇ ਕਿਹੜੇ ਆ? ਜੈ ਸ਼੍ਰੀ ਜਿਹੜਾ ਨਾਵਲ ਹੈ ਜੀ, ਇਹ ਉੱਨੀ ਸੌ ਛਿਆਲੀ ਵਿੱਚ ਪ੍ਰਕਾਸ਼ਿਤ ਹੋਇਆ ਸੀਗਾ। ਡਾਕਟਰ ਦੇਵ ਉੱਨੀ ਸੌ ਉਣੰਜਾ ਵਿੱਚ ਪ੍ਰਕਾਸ਼ਿਤ ਹੋਇਆ ਸੀ। ਪਿੰਜਰ ਜਿਹੜਾ ਨਾਵਲ ਹੈ, ਇਹ ਉੱਨੀ ਸੌ ਪੰਜਾਹ ਈਸਵੀ ਵਿੱਚ ਪ੍ਰਕਾਸ਼ਿਤ ਹੋਇਆ ਸੀ। ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਜੀ ਤੇ ਇਸ ਉੱਪਰ ਨਾ ਫਿਲਮ ਵੀ ਬਣੀ ਹੋਈ ਹੈ। ਚੰਦਰ ਪ੍ਰਕਾਸ਼ ਦੁਵੇਦੀ ਨੇ ਇੱਕ ਫਿਲਮ ਬਣਾਈ ਸੀ ਪਿੰਜਰ ਨਾਵਲ ਉੱਪਰ, ਠੀਕ ਹੈ। ਆਲ੍ਹਣਾ ਜਿਹੜਾ ਨਾਵਲ ਹੈਗਾ, ਇਹ ਉੱਨੀ ਸੌ ਬਵੰਜਾ ਵਿੱਚ ਪ੍ਰਕਾਸ਼ਿਤ ਹੋਇਆ ਸੀ। ਅੱਸੂ ਉੱਨੀ ਸੌ ਅਠਵੰਜਾ ਵਿੱਚ, ਇੱਕ ਸਵਾਲ ਉੱਨੀ ਸੌ ਉਣਾਹਠ ਵਿੱਚ, ਬੁਲਾਵਾ ਉੱਨੀ ਸੌ ਸੱਠ ਵਿੱਚ ਪ੍ਰਕਾਸ਼ਿਤ ਹੋਇਆ। ਬੰਦ ਦਰਵਾਜ਼ਾ ਉੱਨੀ ਸੌ ਇਕਾਹਠ ਈਸਵੀ ਵਿੱਚ ਪ੍ਰਕਾਸ਼ਿਤ ਹੋਇਆ, ਠੀਕ ਹੈ। ਜਿਹੜਾ ਇਹ ਬੁਲਾਵਾ ਉੱਨੀ ਸੌ ਸੱਠ ਵਿੱਚ ਪ੍ਰਕਾਸ਼ਿਤ ਹੋਇਆ ਨਾ, ਤੇ ਬੰਦ ਦਰਵਾਜ਼ਾ ਉੱਨੀ ਸੌ ਇਕਾਹਠ ਵਿੱਚ, ਠੀਕ ਹੈ। ਰੰਗ ਦਾ ਪੱਤਾ ਉੱਨੀ ਸੌ ਤਰੇਹਠ ਈਸਵੀ ਵਿੱਚ, ਧਰਤੀ ਸਾਗਰ ਤੇ ਸਿੱਪੀਆਂ ਇਹ ਉੱਨੀ ਸੌ ਪੈਂਹਠ ਈਸਵੀ ਵਿੱਚ ਪ੍ਰਕਾਸ਼ਿਤ ਹੋਇਆ। ਦਿੱਲੀ ਦੀਆਂ ਗਲੀਆਂ ਉੱਨੀ ਸੌ ਅਠਾਹਠ ਈਸਵੀ ਵਿੱਚ ਪ੍ਰਕਾਸ਼ਿਤ ਹੋਇਆ। ਧੁੱਪ ਦੀ ਕਾਤਰ ਇਹ ਉੱਨੀ ਸੌ ਉਣਹੱਤਰ ਈਸਵੀ ਵਿੱਚ ਪ੍ਰਕਾਸ਼ਿਤ ਹੋਇਆ। ਯਾਤਰੀ ਜਿਹੜਾ ਨਾਵਲ ਹੈ, ਇਹ ਉੱਨੀ ਸੌ ਇਕਹੱਤਰ ਈਸਵੀ ਵਿੱਚ ਪ੍ਰਕਾਸ਼ਿਤ ਹੋਇਆ ਤੇ ਪੱਕੀ ਹਵੇਲੀ ਉੱਨੀ ਸੌ ਬਹੱਤਰ ਈਸਵੀ ਵਿੱਚ ਪ੍ਰਕਾਸ਼ਿਤ ਹੋਇਆ ਸੀ, ਠੀਕ ਹੈ ਜੀ। ਇਹ ਜਿੰਨੇ ਵੀ ਆਪਾਂ ਕਰ ਰਹੇ ਹਾਂ ਨਾ, ਸਿਰਫ ਇੰਪੋਰਟੈਂਟ ਕਰ ਰਹੇ ਹਾਂ। ਵੈਸੇ ਤਾਂ ਇਹਨਾਂ ਦੀ ਜਿਹੜੀ ਨਾਵਲਸ ਨੇ, ਬਹੁਤ ਸਾਰੇ ਨਾਵਲ ਹੈਗੇ ਆ, ਪਰ ਆਪਾਂ ਜਿਹੜੇ ਇੰਪੋਰਟੈਂਟ ਨੇ ਉਹੀ ਕਰਾਂਗੇ, ਠੀਕ ਹੈ। ਤੇ ਇਹਨਾਂ ਦੇ ਈਅਰ ਪੁੱਛ ਲੈਂਦੇ ਨੇ, ਇਹਦੀ ਪ੍ਰਕਾਸ਼ਨ ਦੀ ਡੇ ਦਾ ਜਿਹੜਾ ਸਾਲ ਆ ਉਹ ਪੁੱਛ ਲੈਂਦੇ ਆ ਐਗਜ਼ਾਮ ਵਿੱਚ ਕਿ ਇਹ ਕਦੋਂ ਪ੍ਰਕਾਸ਼ਿਤ ਹੋਇਆ, ਠੀਕ ਹੈ। ਇਸ ਲਈ ਇਹ ਆਪਾਂ ਕਰ ਰਹੇ ਹਾਂ।
ਅੱਗ ਦੀ ਲਕੀਰ ਇਹ ਉੱਨੀ ਸੌ ਚੁਹੱਤਰ ਈਸਵੀ ਵਿੱਚ ਪ੍ਰਕਾਸ਼ਿਤ ਹੋਇਆ। ਇਹ ਸੱਚ ਹੈ ਅਤੇ ਦੂਸਰੀ ਮੰਜ਼ਿਲ ਇਹ ਉੱਨੀ ਸੌ ਸਤੱਤਰ ਵਿੱਚ ਪ੍ਰਕਾਸ਼ਿਤ ਹੋਇਆ। ਤੇਰ੍ਹਵਾਂ ਸੂਰਜ ਉਣੰਜਾ ਦਿਨ, ਠੀਕ ਹੈ, ਇਹ ਵੀ ਇਹਨਾਂ ਦੇ ਨਾਵਲ ਹੀ ਸੀਗੇ ਅੰਮ੍ਰਿਤਾ ਪ੍ਰੀਤਮ ਜੀ ਦੇ। ਕੋ ਕੋਰੇ ਕਾਗਜ਼ ਅਤੇ ਹਰਦਿੱਤ ਦਾ ਜ਼ਿੰਦਗੀਨਾਮਾ, ਠੀਕ ਹੈ, ਇਹ ਵੀ ਇਹਨਾਂ ਦੇ ਨਾਵਲ ਹੀ ਹੈ। ਬਾਰੀਆਂ ਝਰੋਖੇ ਜਿਹੜਾ ਨਾਵਲ ਹੈਗਾ, ਇਹ ਅੰਮ੍ਰਿਤਾ ਪ੍ਰੀਤਮ ਦਾ ਸਫ਼ਰਨਾਮਾ ਹੈ, ਠੀਕ ਹੈ। ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਜੀ, ਠੀਕ ਹੈ। ਅੰਮ੍ਰਿਤਾ ਪ੍ਰੀਤਮ ਦਾ ਸਫ਼ਰਨਾਮਾ ਕਿਹੜਾ? ਬਾਰੀਆਂ ਝਰੋਖੇ, ਠੀਕ ਹੈ। ਜਿਹੜੀ ਅੰਮ੍ਰਿਤਾ ਪ੍ਰੀਤਮ ਦੀ ਸਵੈ ਜੀਵਨੀ ਹੈਗੀ ਹੈ ਰਸੀਦੀ ਟਿਕਟ, ਉਹਦੇ ਮੁੱਖ ਅੰਸ਼ ਦੇਖ ਲੈਂਦੇ, ਇਹਨਾਂ ਚੋਂ ਕਈ ਵਾਰ ਕੁਐਸਚਨ ਆ ਜਾਂਦਾ, ਠੀਕ ਹੈ। ਪਹਿਲਾ ਹੈਗਾ ਮੈਂ ਤੇ ਮੇਰੇ ਦਾਰ ਜੀ, ਇਹ ਵੀ ਇੰਪੋਰਟੈਂਟ ਅੰਸ਼ ਹੈ ਜੀ ਰਸੀਦੀ ਟਿਕਟ ਦਾ। ਤੇ ਦੂਜਾ ਹੈਗਾ ਮੇਰਾ ਸੋਲ੍ਹਵਾਂ ਵਰ੍ਹਾ, ਠੀਕ ਹੈ, ਇਹ ਵੀ ਰਸੀਦੀ ਟਿਕਟ ਦਾ ਇੰਪੋਰਟੈਂਟ ਅੰਸ਼ ਹੈ, ਠੀਕ ਹੈ। ਇਹਨਾਂ ਨਾਵਲਸ ਤੋਂ ਇਲਾਵਾ, ਠੀਕ ਹੈ, ਡਾਕੂ ਤੇ ਕਦੰਬਰੀ ਜਿਹੜਾ ਨਾਵਲ ਹੈਗਾ, ਇਹ ਵੀ ਅੰਮ੍ਰਿਤਾ ਪ੍ਰੀਤਮ ਜੀ ਦੀ ਹੈ ਤੇ ਇਹਨਾਂ ਉੱਪਰ ਜਿਹੜਾ ਡਾਕੂ ਤੇ ਕਦੰਬਰੀ ਹੈ, ਇਹਨਾਂ ਉੱਪਰ ਵੀ ਫਿਲਮਾਂ ਬਣੀਆਂ, ਠੀਕ ਹੈ ਜੀ। ਹੁਣ ਗੱਲ ਕਰਦੇ ਹੈਗੇ ਅੰਮ੍ਰਿਤਾ ਪ੍ਰੀਤਮ ਦੁਆਰਾ ਰਚੇ ਗਏ ਕਾਵਿ ਸੰਗ੍ਰਹਿਾਂ ਬਾਰੇ, ਠੀਕ ਹੈ। ਲੋਕ ਪੀੜਾਂ ਤੇ ਨਿੱਕੀ ਜਿਹੀ ਸੁਗਾਤ ਇਹ ਉੱਨੀ ਸੌ ਚੁਤਾਲੀ ਈਸਵੀ ਵਿੱਚ ਪ੍ਰਕਾਸ਼ਿਤ ਹੋਇਆ। ਲੰਮੀਆਂ ਵਾਟਾਂ ਉੱਨੀ ਸੌ ਉਣੰਜਾ ਈਸਵੀ ਵਿੱਚ ਪ੍ਰਕਾਸ਼ਿਤ ਹੋਇਆ। ਜਿਹੜਾ ਇਹ ਲੰਮੀਆਂ ਵਾਟਾਂ ਕਾਵਿ ਸੰਗ੍ਰਹਿ ਹੈ, ਇਹਦੇ ਵਿੱਚ ਦੇਸ਼ ਵੰਡ ਦੇ ਦੁਖਾਂਤ ਦਾ ਵਰਣਨ ਕੀਤਾ ਗਿਆ, ਠੀਕ ਹੈ। ਨੈਕਸਟ ਹੈਗਾ ਤਰੇਲ ਧੋਤੇ ਫੁੱਲ ਉੱਨੀ ਸੌ ਇਕਤਾਲੀ ਈਸਵੀ ਵਿੱਚ ਪ੍ਰਕਾਸ਼ਿਤ ਹੋਇਆ ਤੇ ਉਹ ਗੀਤਾਂ ਵਾਲਿਓ ਇਹ ਉੱਨੀ ਸੌ ਬਿਆਲੀ ਈਸਵੀ ਵਿੱਚ ਤੇ ਅਮੜੀ ਦਾ ਵਿਹੜਾ ਵੀ ਉੱਨੀ ਸੌ ਬਿਆਲੀ ਈਸਵੀ ਵਿੱਚ ਪ੍ਰਕਾਸ਼ਿਤ ਹੋਈ ਸੀ, ਠੀਕ ਹੈ। ਇਸ ਤੋਂ ਇਲਾਵਾ ਮੈਂ ਤਾਰ ਤਵਾਰੀਖ ਹਾਂ ਹਿੰਦ ਦੀ ਉੱਨੀ ਸੌ ਪੰਜਾਹ ਵਿੱਚ, ਠੀਕ ਹੈ, ਪ੍ਰਕਾਸ਼ਿਤ ਹੋਇਆ ਸੀ ਤੇ ਇਹ ਬਿਰਤਾਂਤਕ ਕਵਿਤਾ ਹੈ, ਠੀਕ ਹੈ। ਅੰਮ੍ਰਿਤਾ ਪ੍ਰੀਤਮ ਦੀ ਬਿਰਤਾਂਤਿਕ ਕਵਿਤਾ ਕਿਹੜੀ ਹੈ? ਮੈਂ ਤਵਾਰੀਖ ਹਾਂ ਹਿੰਦ ਦੀ, ਜਿਹੜਾ ਕਿ ਉੱਨੀ ਸੌ ਪੰਜਾਹ ਵਿੱਚ ਪ੍ਰਕਾਸ਼ਿਤ ਹੋਇਆ, ਠੀਕ ਹੈ। ਉੱਨੀ ਸੌ ਬਵੰਜਾ ਵਿੱਚ ਮੇਰੀ ਚੋਣਵੀਂ ਕਵਿਤਾ, ਠੀਕ ਹੈ, ਪੱਥਰ ਗੀਟੇ ਉੱਨੀ ਸੌ ਛਿਆਲੀ ਈਸਵੀ ਵਿੱਚ, ਠੀਕ ਹੈ। ਤੇ ਪੱਥਰ ਗੀਟੇ ਦੀਆਂ ਇੰਪੋਰਟੈਂਟ ਜਿਹੜੀਆਂ ਕਵਿਤਾਵਾਂ ਉਹ ਹੈਗੀਆਂ ਜੀ ਚੰਪਾ ਚੰਨ ਤੇ ਅੰਨਦਾਤਾ, ਠੀਕ ਹੈ, ਇਹ ਇੰਪੋਰਟੈਂਟ ਕਵਿਤਾਵਾਂ ਆ। ਸਰਗੀ ਵੇਲਾ ਉੱਨੀ ਸੌ ਇਕਵੰਜਾ ਵਿੱਚ ਪ੍ਰਕਾਸ਼ਿਤ ਹੋਇਆ ਸੀ। ਅੰਮ੍ਰਿਤਾ ਪ੍ਰੀਤਮ ਦਾ ਜਿਹੜਾ ਪਹਿਲਾ ਕਾਵਿ ਸੰਗ੍ਰਹਿ ਸੀਗਾ, ਉਹ ਠੰਡੀਆਂ ਕਿਰਨਾਂ ਸੀਗਾ, ਉੱਨੀ ਸੌ ਪੈਂਤੀ ਈਸਵੀ ਵਿੱਚ ਪ੍ਰਕਾਸ਼ਿਤ ਹੋਇਆ ਸੀ। ਅੰਮ੍ਰਿਤਾ ਪ੍ਰੀਤਮ ਵੀਹਵੀਂ ਸਦੀ ਦੇ ਸ਼ੁਰੂ ਦੀ ਕਵਿੱਤਰੀ ਸੀ ਤੇ ਇਹਨਾਂ ਇਹਨਾਂ ਨੇ ਕਾਫੀ ਸਾਰੇ ਜਿਹੜੇ ਕਾਵਿ ਸੰਗ੍ਰਹਿਾਂ ਦੀ ਰਚਨਾ ਕੀਤੀ ਸੀਗੀ, ਠੀਕ ਹੈ। ਤੇ ਮੈਂ ਤੈਨੂੰ ਫਿਰ ਮਿਲਾਂਗੀ ਜਿਹੜਾ ਕਾਵਿ ਸੰਗ੍ਰਹਿ ਹੈ, ਇਹ ਦੋ ਹਜ਼ਾਰ ਚਾਰ ਵਿੱਚ ਪ੍ਰਕਾਸ਼ਿਤ ਹੋਇਆ ਸੀ, ਠੀਕ ਹੈ। ਅੰਮ੍ਰਿਤਾ ਪ੍ਰੀਤਮ ਨੇ ਟੋਟਲ ਵੀਹ ਕਾਵਿ ਸੰਗ੍ਰਹਿ ਚ ਰਚੇ ਸਨ, ਠੀਕ ਹੈ। ਸਰਗੀ ਵੇਲਾ, ਅਮੜੀ ਦਾ ਵਿਹੜਾ, ਸੰਝ ਦੀ ਲਾਲੀ, ਅਸ਼ੋਕਾ ਚੇਤੀ ਅੰਮ੍ਰਿਤਾ ਪ੍ਰੀਤਮ ਦੁਆਰਾ ਰਚਿਤ ਕਾਵਿ ਸੰਗ੍ਰਹਿ ਹਨ, ਠੀਕ ਹੈ।
ਉੱਨੀ ਸੌ ਉਣਹੱਤਰ ਵਿੱਚ ਛੇ ਰੁੱਤਾਂ ਜਿਹੜਾ ਕਾਵਿ ਸੰਗ੍ਰਹਿ ਸੀ ਅੰਮ੍ਰਿਤਾ ਪ੍ਰੀਤਮ ਜੀ ਦਾ, ਇਹ ਪ੍ਰਕਾਸ਼ਿਤ ਕਰਵਾਇਆ ਗਿਆ। ਆਪਣੀ ਕਵਿਤਾ ਦੇ ਪਹਿਲੇ ਪੜਾਅ ਵਿੱਚ ਅੰਮ੍ਰਿਤਾ ਪ੍ਰੀਤਮ ਰੋਮਾਂਸਵਾਦ ਲਹਿਰ ਨਾਲ ਜੁੜੀ ਹੋਈ ਵਿਖਾਈ ਦਿੰਦੀ ਹੈ, ਠੀਕ ਹੈ। ਅਤੇ ਕਈ ਵਾਰੀ ਕੁਐਸਚਨ ਆ ਜਾਂਦਾ ਹੈ ਕਿ ਅੰਮ੍ਰਿਤਾ ਪ੍ਰੀਤਮ ਕਿਸ ਵਿਚਾਰਧਾਰਾ ਦੀ ਜਿਹੜੀ ਕਵਿੱਤਰੀ ਹੈਗੀ ਇਹ, ਤੇ ਰੋਮਾਂਸਵਾਦੀ ਅਤੇ ਪ੍ਰਗਤੀਵਾਦੀ ਵਿਚਾਰਧਾਰਾ ਦੀ ਕਵਿੱਤਰੀ ਹੈ, ਠੀਕ ਹੈ ਜੀ। ਅੰਮ੍ਰਿਤਾ ਪ੍ਰੀਤਮ ਦੇ ਦੂਜੇ ਪੜਾਅ ਦੀ ਕਵਿਤਾ ਵਿੱਚ ਨਿੱਜੀ ਪੀੜ ਅਤੇ ਲੋਕ ਪੀੜ ਸ਼ਾਮਲ ਹੈ, ਠੀਕ ਹੈ ਜੀ। ਅੰਮ੍ਰਿਤਾ ਪ੍ਰੀਤਮ ਨੇ ਆਪਣੇ ਸਮਕਾਲੀ ਲੇਖਕਾਂ ਨੂੰ ਵੀਰ ਸਮੀਰ ਕਹਿ ਕੇ ਸੰਬੋਧਨ ਕੀਤਾ। ਅੰਮ੍ਰਿਤਾ ਪ੍ਰੀਤਮ ਨੇ ਆਪਣੀ ਕਲਮ ਨੂੰ ਕਬੂਤਰ ਕਿਹਾ ਤੇ ਜਿਹੜੇ ਸਮਕਾਲੀ ਲੇਖਕ ਸੀ ਉਹਨਾਂ ਨੂੰ ਬਾਜ ਕਿਹਾ, ਠੀਕ ਹੈ। ਸ਼ਿਵ ਕੁਮਾਰ ਬਟਾਲਵੀ ਨੂੰ ਅੰਮ੍ਰਿਤਾ ਪ੍ਰੀਤਮ ਨੇ ਮੁਹੱਬਤ ਦੇ ਬਾਗ ਦਾ ਪਟਵਾਰੀ ਕਿਹਾ, ਠੀਕ ਹੈ ਜੀ। ਤੇ ਕਿਰਪਾਲ ਸਿੰਘ ਕਸੇਲ ਨੇ ਇਹਨਾਂ ਨੂੰ ਕਾਮ ਦੀ ਕੀੜੀ ਕਿਹਾ। ਜਿਹੜੀ ਅੰਮ੍ਰਿਤਾ ਪ੍ਰੀਤਮ ਸੀਗੀ, ਇਹਨਾਂ ਨੂੰ ਕਿਰਪਾਲ ਸਿੰਘ ਕਸੇਲ ਨੇ ਕਾਮ ਦੀ ਕੀੜੀ ਕਿਹਾ, ਠੀਕ ਹੈ ਜੀ। ਨਾਗਮਣੀ ਜਿਹੜਾ ਉੱਨੀ ਸੌ ਚੌਂਹਠ ਈਸਵੀ ਵਿੱਚ ਪ੍ਰਕਾਸ਼ਿਤ ਹੋਇਆ, ਠੀਕ ਹੈ, ਇਹਦੇ ਵਿੱਚ ਇਹਨਾਂ ਨੇ, ਅੰਮ੍ਰਿਤਾ ਪ੍ਰੀਤਮ ਨੇ ਤਿੱਖਲੀ ਕਲਪਨਾ ਸ਼ਕ ਤਿੱਖੀ ਕਲਪਨਾ ਸ਼ਕਤੀ ਦਾ ਪ੍ਰਯੋਗ ਕੀਤਾ, ਠੀਕ ਹੈ, ਤੇ ਅਣਹੋਏ ਵੇਰਵੇ ਦਾ ਜਿਹੜਾ ਵੇਰਵਾ ਦਿੱਤਾ, ਠੀਕ ਹੈ ਜੀ। ਇਹ ਜਿਹੜਾ ਕਾਵਿ ਸੰਗ੍ਰਹਿ ਸੀ, ਇਸ ਤੋਂ ਹੀ ਅੰਮ੍ਰਿਤਾ ਪ੍ਰੀਤਮ ਨੂੰ ਰੋਮਾਂਟਿਕ ਪ੍ਰਗਤੀ ਵਾਲੀ ਕਵਿੱਤਰੀ ਦੇ ਤੌਰ ਤੇ ਦੇਖਿਆ ਗਿਆ, ਠੀਕ ਹੈ ਜੀ। ਤਾਂ ਹੋਪ ਸੋ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਆਪਾਂ ਜਿਹੜੇ ਸਿਲੇਬਸ ਦੇ ਅਕੋਰਡਿੰਗ ਸਾਰੇ ਇੰਪੋਰਟੈਂਟ ਟੌਪਿਕਸ ਨੇ, ਜਿੰਨੇ ਵੀ ਜਿਹੜੇ ਕਿ ਮਾਸਟਰ ਕੇਡਰ ਪੰਜਾਬੀ ਵਿੱਚ ਆਉਂਦੇ ਆ ਜਾਂ ਪੰਜਾਬ ਦੇ ਜਿਹੜਾ ਆਪਣੇ ਪੇਪਰ ਹੁੰਦਾ ਪੰਜਾਬੀ ਪੇਪਰ ਏ, ਉਹਦੇ ਉਹਦੇ ਵਿੱਚ ਜਾਂ ਜਿੰਨਾ ਵੀ ਪੇਪਰਸ ਵਿੱਚ ਪੰਜਾਬੀ ਲਿਟਰੇਚਰ ਆਉਂਦਾ ਜਾਂ ਪੰਜਾਬੀ ਆਉਂਦੀ ਹੈ, ਠੀਕ ਹੈ, ਉਹਨਾਂ ਨਾਲ ਰਿਲੇਟਡ ਆਪਾਂ ਸਾਰੇ ਟੌਪਿਕਸ ਕਵਰ ਕਰਾਂਗੇ, ਠੀਕ ਹੈ ਜੀ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।